ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਦਿਖਾਵਾਂਗੇ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਇੱਕ ਆ ਜਰਸੀ ਤੁਹਾਨੂੰ ਬੜੇ ਕਮਾਲ ਦੀ ਪੰਜਾਬ ਵਾਲੀ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਈਆਂ ਜੀ।
ਮਾਲ ਸਾਰਾ ਹੋਣਾ
ਹਾਂਜੀ।
ਚੰਗੀਆਂ ਲਿਆਉਂਦੇ ਹਨਾ?
ਹਾਂਜੀ ਹਾਂਜੀ। ਇੱਕ ਤਾਂ ਮੇਰਾ ਵੀਰ ਇਹ ਬੇਨਤੀ ਹੈ ਵੀ ਕਿਸੇ ਵੇਲੇ ਹੁੰਦਾ ਪਹਿਲਾਂ ਸਲਾਹ ਸਲੂਹ ਕਰਕੇ ਸਾਈ ਪਾਏ।
ਠੀਕ ਹੈ ਜੀ। ਅੱਛਾ।
ਹਾਂਜੀ, ਆ ਵੱਡੀ ਵੈੜ ਵੇਚੀ ਤੇ 2000 ਰੁਪਇਆ ਸਾਈ ਪਾ ਕੇ ਮੇਰੇ ਵੀਰ ਨੇ ਤੇ ਬਾਅਦ ਚ ਫੋਨ ਹੀ ਨਹੀਂ ਕੀਤਾ ਤੇ ਨਾ ਫੋਨ ਚੁੱਕਿਆ ਜੀ।
ਅੱਛਾ, ਠੀਕ ਆ। ਇਹ ਆ
ਹਾਂ, ਪਹਿਲਾਂ ਇਹ ਬੰਦਾ ਪਹਿਲਾਂ ਆਪਣੇ ਨਾਲ ਸਲਾਹ ਸਲੂਹ ਕਰ ਲਏ ਵੀ ਪੈਸੇ ਸਾਡੇ ਕੋਲ ਹੈਗੇ ਕਿ ਨਹੀਂ ਹੈਗੇ, ਫੇਰ ਹੀ ਬੰਦਾ ਸਾਈ ਸੂਈ ਪਾਏ। ਦੋ ਗਾਵਾਂ ਖਰਾਬ ਕਰਤੀਆਂ ਸਾਡੀਆਂ।
ਚਲੋ ਇਹ ਚੀਜ਼ਾਂ ਵਿੱਚੋਂ ਵਿੱਚੋਂ ਹੁੰਦੀਆਂ ਹੀ ਰਹਿੰਦੀਆਂ ਵਾ, ਕਦੀ ਵਪਾਰੀ ਨਾਲ ਹੋ ਜਾਂਦੀਆਂ, ਕਦੀ ਘਰ ਵਾਲੇ ਬੰਦੇ ਨਾਲ ਹੋ ਜਾਂਦੀਆਂ ਵਾ।
ਆਹ ਜੇ ਕਿਤੇ ਅਸੀਂ ਬਾਹਰ ਵੇਚ ਦਿੰਦੇ ਤੇ ਫਿਰ ਸੜਨਾ ਹੁੰਨੇ ਇਹਨਾਂ ਮਾੜਾ ਕੀਤਾ।
ਹਾਂਜੀ ਹਾਂਜੀ ਹਾਂਜੀ
ਫਿਰ ਕਈ ਬੰਦੇ ਆਂਦੇ ਵੀਡੀਓ ਬਣਾਉਣ ਲੱਗੇ ਨੇ ਆਹ ਕਰਤਾ ਇਹ ਕਰਤਾ। ਤੇ ਸਾਡੀ ਜਦੋਂ ਵਿਕਣ ਦੇ ਉਸ ਟਾਈਮ ਤੇ ਦੋ ਤਿੰਨ ਬੰਦੇ ਗਾਂ ਲੈਣ ਦੇ ਹਨ, 24-25 ਕਿਲੋ ਦੁੱਧ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਚਲੋ ਇਹ ਚੀਜ਼ਾਂ ਵੀ ਨਾਲ ਨਾਲ ਹੀ ਚੱਲਣੀਆਂ ਵਾ। ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। Phone number 7973748008।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਜਰਸੀ ਤੋਂ ਹੀ ਆਪਾਂ ਕਰ ਲਈਏ।
ਇਹ ਤਾਂ 17-18 ਕਿਲੋ ਬੋਲੀ ਤਿਆਰ ਜੇ।
ਕਾਫੀ ਕਮਾਲ ਦੀ ਜਰਸੀ ਆ ਜਿਹੜੀ ਪੰਜਾਬ ਵਾਲੀ
ਹਾਂਜੀ, ਪਰਸੋਂ ਸੂਈ ਜੇ।
ਤੀਜਾ ਦਿਨ ਵੀਰ ਜੀ ਸੂਈ ਨੂੰ।
ਜਰਸੀ ਆ। ਤੇ ਇੱਕ ਵਾਰੀ ਆ ਹਵਾਨਾ ਇਹਦਾ ਇੱਕ ਵਾਰੀ ਦੇਖੀਏ ਆਪਾਂ ਥੱਲੇ, ਚੰਗੀ ਤਿਆਰ ਹੋਈ, ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਪੌਣਾ ਕਿਲੋ ਦੁੱਧ
ਕਿੰਨਵਾਂ ਸੂਆ ਸੂਈ ਆ
ਦੂਜਾ ਸੂਆ ਸੂਈ ਜੀ ਵੀਰ ਜੀ।
ਇਹ ਦੂਜਾ ਜੇ,
ਤੇ ਕਿੰਨੇ ਦਿਨਾਂ ਦੀ ਸੂਈ ਆ?
ਪਰਸੋਂ ਤੀਜਾ ਡੰਗ ਜੀ ਅੱਜ।
ਤੀਜਾ ਦਿਨ ਜੇ।
ਅੱਛਾ, ਅੱਜ ਤੀਸਰਾ ਦਿਨ ਅੱਜ।
ਹਾਂਜੀ,
ਠੀਕ ਆ। ਤੇ ਤਿਆਰ ਜਿਹੜਾ, ਤੇ ਇਹ ਕਿੰਨਾ ਕਰੀ ਜਾਊਗੀ?
17-18 ਕਿਲੋ ਬੋਲਾ ਇਸ ਟਾਈਮ ਤਿਆਰ ਜਿਹੜਾ। ਹਾਂਜੀ, 25 ਕਿਲੋ ਦੁੱਧ ਘਰ ਵਾਲੇ ਦੇ ਚਵਾਉਂਦੇ, ਅਸੀਂ ਨੇ 22-23 ਚਵਾ ਦੇ ਬਹੁਤ ਵਧੀਆ।
ਅੱਛਾ,
ਇਹਨਾਂ ਦਾ ਚਵਾਉਣਾ ਚਾਹੀਦਾ, ਲੇਵੇ ਲੂਵੇ ਦੀ ਬੜੀ ਵਧੀਆ।
ਠੀਕ ਆ, ਆ ਜਾਓ ਲੈ ਆ। ਬਾਕੀ ਥੱਲਿਓਂ ਬੜੀ ਤਿਆਰ ਹੋਈ ਆ, ਆ ਜਾਓ ਲੈ ਆਓ ਜੀ। ਪੰਜਾਬ ਵਾਲੀ ਜਰਸੀ ਆ, ਪੂਰੀ ਜਾਨ ਚ ਆ, ਕੱਦ ਕਾਠ ਦੀ ਵੀ ਸਹੀ ਆ ਜਰਸੀਆਂ ਦੇ ਹਿਸਾਬ ਨਾਲ। ਬਾਕੀ ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ ਤੇ ਨਾੜੂ ਵੀ ਨਾਲ ਤਾਜ਼ਾ ਹੀ ਆ।
ਥਣ ਥੁਣ ਵਿਖਾ ਦਿਓ ਚੰਗੀ,
ਮਗਰ ਬੱਚਾ ਜੇ
25 ਕਿਲੋ ਚਵਾਊਗੀ ਜੇ।
25 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾ ਜੂਗੀ।
ਹਾਂਜੀ।
ਥਣ ਥੁਣ ਵਿਖਾ ਦਿਓ।
ਇਹ ਥਣ ਵੀ ਇਹਦੇ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ, ਪਸਮਾ ਕੇ ਪੂਰਾ ਵਧੀਆ ਥਣ ਨਿਕਲ ਆਉਣਾ ਵਾ।
ਹੈ ਵੇਖੋ ਠੰਡੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 75 ਕਰ ਦਈਏ।
ਅੱਛਾ,
ਹਾਂਜੀ, ਦੇਣ ਲੈਣ ਵਾਲੇ ਕੰਮ ਹੈ।
ਚਲੋ ਛੋੜ ਵਿੱਚੋਂ ਕਰ ਦੋ, 73,000 ਦੀ ਦੇ ਦੇ।
2000 ਛੋਟ ਕਰ ਦਾਂਗੇ ਹੋਰ, 2000 ਕਰ ਦਾਂਗੇ, 73,000 ਦੇ। ਹਾਂਜੀ, ਕੋਈ ਵੀਰ ਫੋਨ ਲਾਏ ਮਾਨ ਕਰ ਦਾਂਗੇ।
ਠੀਕ ਹੈ ਜੀ। ਅੱਛਾ, ਮੌਕੇ ਤੇ ਹੋ ਜਾਊਗਾ।
ਵੇਚਣ ਵਾਲਾ ਕੰਮ ਜੀ ਅੱਜ।
ਠੀਕ ਆ।
ਹਾਂਜੀ, ਐ ਤਾਂ 16-17 ਕਿਲੋ ਦੁੱਧ ਜੀ ਹੁਣ ਇਸ ਟਾਈਮ।
ਤੇ ਹੁਣ ਆ ਜਿਹੜੀ ਗਾਂ ਦੂਸਰੀ
ਇਹਦੇ ਮਗਰ ਵੱਛੀ।
ਤਿਆਰ ਜਿਹੜਾ, ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਆ।
ਹਾਂਜੀ, ਵੱਛੀ ਦੇ ਮਗਰ।
ਇਹਦੇ ਮਗਰ ਵੱਛੀ ਆ। ਲਿਆਓ ਫਿਰ,
ਮੋੜ ਲਿਆ ਕਮਰ।
ਆ ਜਾ, ਲੈ ਆਓ ਜੀ। ਬਾਕੀ ਸੋਹਣੀ ਵੈੜ ਆ, ਰੰਗ ਰੂਪ ਦੀ ਵੀ ਚੰਗੀ ਆ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ?
ਦੁੱਧ ਇਹਨੂੰ 20 ਕਿਲੋ ਚਾਹੇ ਚੋਣਾ ਚਾਹੀਦਾ, 18-20 ਕਿਲੋ ਚਵਾਈ ਚਾਹੀਦੀ।
ਠੀਕ ਆ। ਹੁਣ ਮੌਕੇ ਤੇ ਕਿੰਨਾ ਤਿਆਰ ਆ?
ਦੁੱਧ 16 ਕਿਲੋ ਬਿਲਕੁਲ ਤਿਆਰ ਜੀ ਹੁਣ।
ਤਿਆਰ ਆ ਜਿਹੜਾ।
ਹਾਂ, ਹੋਰ ਮੁੱਲ 72 ਕਰ ਦਈਏ,
ਤੇ ਇਹਦਾ ਫਿਰ ਮੁੱਲ ਕਰ ਦੋ ਵਿੱਚੋਂ ਛੋਟ ਛਾਟ ਹੋਰ।
2070 ਦੀ ਦੇ ਦਈਏ। ਕੋਈ ਵੀਰ ਫੋਨ ਲਾਏ ਹੋਰ ਮਾਨ ਕਰ ਦਾਂਗੇ।
ਅੱਛਾ, 70 ਜੀ। ਅੱਛਾ, ਖੁੱਲਾ ਕਰ ਦੋਗੇ ਮਾਨ ਮੌਕੇ ਤੇ। ਤੇ ਬਾਕੀ ਇਹਦੇ ਵੀ ਮਿਲਕ ਵੇਨ ਦੇਖ ਸਕਦੇ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਚਲ ਠੀਕ ਹੈ,
ਹੈ ਵੀ ਠੰਡੀ।
ਠੀਕ ਹੈ ਜੀ।
ਰਹਿਣ ਦੇ, ਰਹਿਣ ਦੇ। ਆਜਾ
ਹੁਣ ਇਹ ਕਾਫੀ ਸੂਈ ਸਵਾਈ ਆ।
ਆ ਗਈ। ਇਹ ਗਾਈ ਦੱਸਣ ਦੇ ਸਾਈ ਪਾਈ 2000 ਰੁਪਈਆ।
ਠੀਕ ਹੈ ਜੀ।
ਆ ਦੇਖੋ, ਇਹ 25 ਲੀਟਰ ਦੁੱਧ ਤਿਆਰ ਜੇ ਹੋਣਾ, 25 ਕਿਲੋ ਦੁੱਧ ਤਿਆਰ ਜੇ ਬਿਲਕੁਲ।
ਕਿੰਨਾ ਤਿਆਰ ਆ?
ਹਾਂ ਭਾਈ, ਤੇ ਭਾਵੇਂ ਲੀਟਰ ਆਪਣਾ ਲੈ ਆਇਆ, ਭਾਵੇਂ ਕੰਡਾ ਲੈ ਆਇਆ ਆਪਣਾ।
ਤਿਆਰ ਮੌਕੇ ਤੇ। ਕਿੰਨੇ ਚਿਰ ਦੀ ਸੂਈ ਆ ਇਹ?
ਸੂਈ ਨੂੰ ਇਹਨੂੰ ਅੱਜ 10-12 ਦਿਨ ਹੋ ਗਏ ਜੀ।
ਠੀਕ ਆ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ। 25 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ। ਦੋ ਟਾਈਮ ਚਵਾਈ ਇਹਦੀ ਹੋ ਜਾਣੀ ਆਪਣੀ, ਦੋ ਟਾਈਮ ਚਵਾਈ ਕਰਕੇ ਖੜੋ। ਬਾਕੀ ਬਿਲਕੁਲ ਫਿਕਸ ਜਿਹੇ ਹਵਾਨੇ ਦੀ ਆ ਥੱਲੇ। ਇਹ ਤੇ ਜੇ ਦੁੱਧ ਹੋਰ ਵੀ ਵੱਧ ਸਕਦੀ ਆ।
ਵੱਧ ਸਕਦੀ, ਸਟਾਰ ਲਾ ਕੇ ਵੱਧ ਜਾਣੀ।
ਠੀਕ ਆ।
ਹਾਂਜੀ,
ਬਾਕੀ ਕੱਦ ਕਾਠ ਚੋਂ ਵੀ ਜਵਾਨ ਆ।
ਇਹ ਛੇ ਦੰਦ ਜੀ ਵੀਰ ਜੀ।
ਅੱਛਾ, ਮੂੰਹ ਛੇ ਦੰਦ ਆ।
ਹਾਂ,
ਤੇ ਆਹ ਥਣ ਵੀ ਦੇਖ ਸਕਦੇ ਚੰਗਾ ਦੂਰ ਦੂਰ ਤੇ ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਬੱਚਾ ਜੀ।
ਤੇ ਇਹਦਾ ਮੁੱਲ?
ਮੁੱਲ ਇਹਦਾ 85 ਕਰ ਦਈਏ।
ਅੱਛਾ, ਤੇ ਦੇਣੀ ਕਿੰਨੇ ਦੀ ਆ ਇਹ?
ਹਾਂ, 82 ਦੀ ਦੇ ਦਈਏ।
ਅੱਛਾ, 82,000 ਦੀ ਦੇ।
ਕੋਈ ਵੀਰ ਫੋਨ ਲਾਏ ਹੋਰ ਮਾਨ ਕਰ ਦਾਂਗੇ।
ਛੋਟ ਕਰ ਦੋਗੇ ਵਿੱਚੋਂ ਹੋਰ।
ਹਾਂਜੀ, ਫੜ ਆਹ ਸੂਈ ਜੀ।
ਤੇ ਆ ਵੀ ਸੂਈ ਸਵਾਈ ਆ। ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹ ਤੇ 17-18 ਕਿਲੋ ਤਿਆਰ ਆ ਹੁਣ ਮੌਕੇ ਦਾ।
18 ਲੀਟਰ ਤਿਆਰ ਆ।
ਹਾਂ, 18 ਲੀਟਰ ਤਿਆਰ ਜੇ ਬਿਲਕੁਲ ਜੀ।
ਤੋਰੋ ਫਿਰ ਇਹਨੂੰ।
ਤੋਰ ਖੋਲ।
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ, ਥੋੜਾ ਝੱਬੂ ਦਾ ਕਰਦੀ ਆ। ਹੈਗੀ ਕ੍ਰੋਸ ਪੰਚ ਆ, ਬਾਕੀ ਇਹਦੇ ਦੁੱਧ ਦੀ ਫੈਟ ਵੀ ਚੰਗੀ ਆਈ ਜਾਊਗੀ।
ਚੱਲਾ ਮਾਰਨ ਦੇ ਜੀ ਅਜੇ ਤੇ।
ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਹੈ ਵੀਰ ਜੀ ਠੰਡੀ ਜੇ, ਇਹ ਨਾ ਵੀਰ ਭਰਾ ਕੇ ਕੋਈ ਸ਼ਾਹੀ ਵਾਲਾ ਗਰਮ ਹੋਊਗਾ, ਵੇਖੋ ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੋ, ਇਸ ਤਰ੍ਹਾਂ ਹੀ,
ਠੰਡੀ ਪੂਰੀ।
ਉਸ ਤਰ੍ਹਾਂ ਹੈਗੀ ਠੰਡੀ ਸੀਲ ਆ ਜਿਹੜੀ।
ਇਸ ਤਰ੍ਹਾਂ ਹੀ ਬੈਠੇ ਰਹੋ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 68,000 ਕਰ ਦਈਏ।
68,000 ਆ ਵਿੱਚੋਂ ਮਾਨਤਾਨ।
ਹਾਂਜੀ, 66 ਦੀ ਦੇ ਦਾਂਗੇ, 66,000 ਦੀ ਦੇ ਦਾਂਗੇ।
ਅੱਛਾ, 66,000 ਦੀ।
ਹਾਂਜੀ, ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ। ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਸਾਰੀਆਂ ਸੂਈਆਂ।
ਸਾਰੀਆਂ ਸੂਈਆਂ ਚੋ ਕੇ ਖੜਨਾ ਵਿੱਚ ਇੱਧਰ।
ਠੀਕ ਹੈ। ਇਹਨਾਂ ਦੇ ਬੱਚੇ ਵਿਖਾ ਦਈਏ ਇੱਕ ਵਾਰੀ, ਕਿੱਥੇ ਬੱਚੇ ਜੀ?
ਬੱਚੇ ਵਿਖਾਓ ਅੱਜ। ਆ ਜੀ ਬੱਚੇ, ਆ 25 ਕਿਲੋ ਵਾਲੀ ਦਾ ਜੀ, ਆ
ਆ ਦੋ।
ਆ ਜਿਹੜੀ 25ਲੀਟਰ ਤਿਆਰ ਆ, ਉਹਦੇ ਕੋਲ ਉਹਦਾ ਬੱਚਾ ਜੀ।
2 ਨੰਬਰ ਵਾਲੀ 16। ਹਾਂਜੀ, ਉਹ ਬੱਚਾ ਤਾਜ਼ਾ ਜੀ, ਔੜੀ ਕਾਲੀ ਜੀ।
ਉਹ
ਹਾਂ, ਜਿਹੜੀ ਲਾਸਟ ਤੇ ਜੀ।
ਲਾਸਟ ਤੇ ਜਿਹੜੀ ਆ ਉਹ ਉਹਦਾ, ਤੇ ਆ ਜਿਹੜੀ 2 ਨੰਬਰ ਤੇ ਡੱਬੀ ਗਾਂ ਦਿਖਾਈ ਉਹਦੀ ਵੱਛੀ ਜੇ।
ਹਾਂਜੀ, ਠੰਡ ਕਰਕੇ ਇੱਧਰ ਵਾੜੇ ਜੀ। ਹਾਂਜੀ।